ਭਾਈ ਕੀ ਨਾ ਹਾਂ ਨਹੀਂ ਠੀਕ ਹੈ।
ਬੈਠ ਕੇ ਬੋਲੋ।
ਹੈਲੋ, ਹਾਂ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਅਰੁਣ ਸਿੰਘ ਸੰਦਿਆਲ ਹੈ।
ਅਰੁਣ ਜੀ, ਜਦੋਂ ਇਹ ਹਾਦਸਾ ਤੁਸੀਂ ਕਿੱਥੋਂ ਚੱਲੇ ਸੀ ਅਤੇ ਕਿੰਨੇ ਬੰਦੇ ਵਿੱਚ ਸੀਗੇ ਮੌਜੂਦ ਔਰ ਕਿੱਥੇ ਜਾ ਰਹੇ ਸੀ?
ਭਾਈ ਮੈਂ ਮੈਂ ਜੰਮੂ ਤੋਂ ਆਇਆ ਸੀ, ਡੀ ਐਮ ਸੀ ਲੁਧਿਆਣੇ ਜਾ ਰਿਹਾ ਸੀ।
ਹਾਂ।
ਕੋਈ ਮੇਰੇ ਕਨੇ ਛੇ ਸੱਤ ਬੰਦੇ ਸੀ। ਜਿਸ ਤਰ੍ਹਾਂ ਮੈਂ ਗੱਡੀ ਲੈ ਕੇ ਜਾ ਰਿਹਾ ਸੀ, ਪਿੱਛੋਂ ਕੋਈ ਗੱਡੀ ਆਈ ਹੈ ਛੋਟੀ, ਉਹਨੂੰ ਮੈਂ ਸਾਈਡ ਦਿੱਤੀ ਥੋੜ੍ਹੀ ਜਿਹੀ ਅਤੇ ਅੱਗੇ ਟਰੱਕ ਖੜ੍ਹਾ ਸੀ ਵਿੱਚ ਰਸਤੇ ਦੇ, ਜਾ ਗੱਡੀ ਉਹਦੇ ਸਾਈਡ 'ਤੇ ਲੱਗੀ ਟਰੱਕ ਦੇ।
ਲੁਧਿਆਣੇ ਜਾ ਰਹੇ ਸੀ? ਕਿੱਥੋਂ, ਇਹ ਕਿਹੜਾ ਹੋਸਪਿਟਲ ਤੋਂ?
ਜੀ ਜੀ ਬਖਸ਼ੀ ਨਗਰ ਜੰਮੂ ਤੋਂ ਜਾ ਰਿਹਾ, ਜੀ ਐਮ ਸੀ ਬਖਸ਼ੀ ਨਗਰ।
ਕਿਹੜੇ ਪੇਸ਼ੈਂਟ ਦਾ ਨਾਂ ਕੀ ਸੀ ਜਿਹਨੂੰ ਉਹ ਤੁਸੀਂ ਲੈ ਰਹੇ ਸੀ?
ਭਾਅ ਜੀ, ਪੇਸ਼ੈਂਟ ਦਾ ਨਾਂ ਨਹੀਂ ਸਾਨੂੰ ਪਤਾ ਹੁੰਦਾ, ਅਸੀਂ ਡਰਾਈਵਰ ਹਾਂ, ਗੱਡੀ ਚਲਾ ਰਹੇ ਸੀ।
ਅੱਛਾ, ਸਰਕਾਰੀ Ambulance ਸੀ ਜਾਂ ਪ੍ਰਾਈਵੇਟ?
ਨਹੀਂ, ਪ੍ਰਾਈਵੇਟ Ambulance.
ਜਿਹੜੇ ਅੱਜ ਐਕਸੀਡੈਂਟ ਕੇਸ ਆਇਆ Ambulance ਦਾ, ਇਹਦੇ ਵਿੱਚ ਕਿੰਨੇ ਪੇਸ਼ੈਂਟ ਆਏ ਸੀ ਔਰ ਕਿਸ ਤਰ੍ਹਾਂ ਦੀ ਕੰਡੀਸ਼ਨ ਸੀ?
ਅ, ਤਕਰੀਬਨ ਅੱਜ ਸਵੇਰੇ ਨੀਅਰ ਅਬਾਊਟ ਤਿੰਨ ਕੁ ਵਜੇ ਸਾਡੇ ਕੋਲ ਚਾਰ ਪੇਸ਼ੈਂਟ ਲੈ ਕੇ ਆਏ। ਇੱਕ ਸੌ ਅੱਠ Ambulance ਆਈ ਸੀਗੀ। ਉਹਨਾਂ ਟੱਕਰ ਸਾਹਿਬ ਗੁਰਦੁਆਰਾ ਦੇ ਲਾਗੇ ਉਹਨਾਂ ਦੇ ਐਕਸੀਡੈਂਟ ਹੋਇਆ ਸੀਗਾ Ambulance ਦਾ। ਜੰਮੂ ਤੋਂ ਆ ਰਹੇ ਸੀਗੇ ਉਹ, Ambulance ਵਾਲੇ ਰੈਫਰ ਹੋ ਕੇ ਆ ਰਹੇ ਸੀਗੇ ਉਧਮਪੁਰ ਜਾਂ ਕਟਰੇ ਵਾਲੀ ਸਾਈਡ ਤੋਂ, ਤੇ ਔਨ the spot ਜਿਹੜੇ ਉੱਥੇ ਸੀਗੇ ਚਾਰ ਪੇਸ਼ੈਂਟ ਦੇ ਵਿੱਚੋਂ ਇੱਕ ਦੀ ਜਿਹੜੀ ਲੇਡੀ ਸੀਗੀ, ਉਹਦੀ ਡੈਥ ਹੋ ਗਈ। ਤੇ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਥੇ ਅ, ਤਿੰਨ ਸਵਾ ਤਿੰਨ ਦੇ ਕਰੀਬ। ਇੱਕ ਨੂੰ ਮੁਕੇਰੀਆਂ ਰੈਫਰ ਕਰ ਦਿੱਤਾ ਗਿਆ ਸੀ, ਜਿਹੜਾ ਡਰਾਈਵਰ ਸੀਗਾ। ਤੇ ਜਿਹੜੇ ਤਿੰਨ ਪੇਸ਼ੈਂਟ ਸੀਗੇ, ਤਿੰਨ ਦੇ ਵਿੱਚੋਂ ਇੱਕ ਜ਼ਿਆਦਾ ਸੀਰੀਅਸ ਸੀਗਾ, ਉਹਦੇ ਬ੍ਰੇਨ ਹੈਮਰੇਜ ਹੋਇਆ ਸੀਗਾ ਤੇ ਪਲੱਸ ਸਕਲ ਕੰਪਲੀਟਲੀ ਵਿਜ਼ੀਬਲ ਹੋ ਗਿਆ ਸੀਗਾ, ਪੂਰਾ ਸਕਲ ਫ੍ਰੈਕਚਰ ਹੋ ਗਿਆ ਸੀਗਾ, ਤੇ ਉਹਨਾਂ ਨੂੰ ਅਸੀਂ ਰੈਫਰ ਕਰ ਦਿੱਤਾ ਹੈਗਾ ਫਰਦਰ ਹਾਇਰ ਸੈਂਟਰ। ਤੇ ਦੋ ਜਿਹੜੇ ਕੇਸ ਸੀਗੇ, ਉਹਦੇ ਵਿੱਚ ਇੱਕ ਤਾਂ ਫ੍ਰੈਕਚਰ ਸੀਗਾ, ਇੱਕ ਦੀ ਡੈਥ ਹੋ ਗਈ ਹੈ, ਉਹਨੂੰ ਆਪਾਂ ਇੱਥੇ ਮੋਰਚਰੀ 'ਚ ਰਖਾ ਲਿਆ। ਤੇ ਫਿਲਹਾਲ ਸਾਰੇ ਸਾਰੇ ਕੇਸ ਜਿਹੜੇ ਰੈਫਰਡ ਨੇ ਇਸ ਵੇਲੇ।
ਡਾਕਟਰ ਸਾਹਿਬ, ਜਿਹੜੀ ਡੈਥ ਹੋਈ ਉਹ ਲੇਡੀਜ਼ ਹੈ?
ਉਹ lady on the spot death ਹੋ ਗਈ ਸੀ ਉਹਦੀ, ਤੇ ਫਿਲਹਾਲ ਬੋਡੀ ਅਸੀਂ ਮੋਰਚਰੀ 'ਚ ਰਖਾਈ ਹੋਈ ਹੈ।
ਭਾਈ ਕੀ ਨਾ ਹਾਂ ਨਹੀਂ ਠੀਕ ਹੈ।
ਬੈਠ ਕੇ ਬੋਲੋ।
ਹੈਲੋ, ਹਾਂ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਅਰੁਣ ਸਿੰਘ ਸੰਦਿਆਲ ਹੈ।
ਅਰੁਣ ਜੀ, ਜਦੋਂ ਇਹ ਹਾਦਸਾ ਤੁਸੀਂ ਕਿੱਥੋਂ ਚੱਲੇ ਸੀ ਅਤੇ ਕਿੰਨੇ ਬੰਦੇ ਵਿੱਚ ਸੀਗੇ ਮੌਜੂਦ ਔਰ ਕਿੱਥੇ ਜਾ ਰਹੇ ਸੀ?
ਭਾਈ ਮੈਂ ਮੈਂ ਜੰਮੂ ਤੋਂ ਆਇਆ ਸੀ, ਡੀ ਐਮ ਸੀ ਲੁਧਿਆਣੇ ਜਾ ਰਿਹਾ ਸੀ।
ਹਾਂ।
ਕੋਈ ਮੇਰੇ ਕਨੇ ਛੇ ਸੱਤ ਬੰਦੇ ਸੀ। ਜਿਸ ਤਰ੍ਹਾਂ ਮੈਂ ਗੱਡੀ ਲੈ ਕੇ ਜਾ ਰਿਹਾ ਸੀ, ਪਿੱਛੋਂ ਕੋਈ ਗੱਡੀ ਆਈ ਹੈ ਛੋਟੀ, ਉਹਨੂੰ ਮੈਂ ਸਾਈਡ ਦਿੱਤੀ ਥੋੜ੍ਹੀ ਜਿਹੀ ਅਤੇ ਅੱਗੇ ਟਰੱਕ ਖੜ੍ਹਾ ਸੀ ਵਿੱਚ ਰਸਤੇ ਦੇ, ਜਾ ਗੱਡੀ ਉਹਦੇ ਸਾਈਡ 'ਤੇ ਲੱਗੀ ਟਰੱਕ ਦੇ।
ਲੁਧਿਆਣੇ ਜਾ ਰਹੇ ਸੀ? ਕਿੱਥੋਂ, ਇਹ ਕਿਹੜਾ ਹੋਸਪਿਟਲ ਤੋਂ?
ਜੀ ਜੀ ਬਖਸ਼ੀ ਨਗਰ ਜੰਮੂ ਤੋਂ ਜਾ ਰਿਹਾ, ਜੀ ਐਮ ਸੀ ਬਖਸ਼ੀ ਨਗਰ।
ਕਿਹੜੇ ਪੇਸ਼ੈਂਟ ਦਾ ਨਾਂ ਕੀ ਸੀ ਜਿਹਨੂੰ ਉਹ ਤੁਸੀਂ ਲੈ ਰਹੇ ਸੀ?
ਭਾਅ ਜੀ, ਪੇਸ਼ੈਂਟ ਦਾ ਨਾਂ ਨਹੀਂ ਸਾਨੂੰ ਪਤਾ ਹੁੰਦਾ, ਅਸੀਂ ਡਰਾਈਵਰ ਹਾਂ, ਗੱਡੀ ਚਲਾ ਰਹੇ ਸੀ।
ਅੱਛਾ, ਸਰਕਾਰੀ ambulance ਸੀ ਜਾਂ ਪ੍ਰਾਈਵੇਟ?
ਨਹੀਂ, ਪ੍ਰਾਈਵੇਟ ambulance.
ਜਿਹੜੇ ਅੱਜ ਐਕਸੀਡੈਂਟ ਕੇਸ ਆਇਆ ambulance ਦਾ, ਇਹਦੇ ਵਿੱਚ ਕਿੰਨੇ ਪੇਸ਼ੈਂਟ ਆਏ ਸੀ ਔਰ ਕਿਸ ਤਰ੍ਹਾਂ ਦੀ ਕੰਡੀਸ਼ਨ ਸੀ?
ਅ, ਤਕਰੀਬਨ ਅੱਜ ਸਵੇਰੇ ਨੀਅਰ ਅਬਾਊਟ ਤਿੰਨ ਕੁ ਵਜੇ ਸਾਡੇ ਕੋਲ ਚਾਰ ਪੇਸ਼ੈਂਟ ਲੈ ਕੇ ਆਏ, ਇੱਕ ਸੌ ਅੱਠ ambulance ਆਈ ਸੀਗੀ। ਉਹਨਾਂ ਟੱਕਰ ਸਾਹਿਬ ਗੁਰਦੁਆਰਾ ਦੇ ਲਾਗੇ ਉਹਨਾਂ ਦੇ ਐਕਸੀਡੈਂਟ ਹੋਇਆ ਸੀਗਾ ambulance ਦਾ। ਜੰਮੂ ਤੋਂ ਆ ਰਹੇ ਸੀਗੇ ਉਹ, ambulance ਵਾਲੇ ਰੈਫਰ ਹੋ ਕੇ ਆ ਰਹੇ ਸੀਗੇ ਉਧਮਪੁਰ ਜਾਂ ਕਟਰੇ ਵਾਲੀ ਸਾਈਡ ਤੋਂ, ਤੇ ਔਨ the spot ਜਿਹੜੇ ਉੱਥੇ ਸੀਗੇ ਚਾਰ ਪੇਸ਼ੈਂਟ ਦੇ ਵਿੱਚੋਂ ਇੱਕ ਦੀ ਜਿਹੜੀ ਲੇਡੀ ਸੀਗੀ ਉਹਦੀ ਡੈਥ ਹੋ ਗਈ। ਤੇ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਥੇ ਅ, ਤਿੰਨ ਸਵਾ ਤਿੰਨ ਦੇ ਕਰੀਬ। ਇੱਕ ਨੂੰ ਮੁਕੇਰੀਆਂ ਰੈਫਰ ਕਰ ਦਿੱਤਾ ਗਿਆ ਸੀ ਜਿਹੜਾ ਡਰਾਈਵਰ ਸੀਗਾ। ਤੇ ਜਿਹੜੇ ਤਿੰਨ ਪੇਸ਼ੈਂਟ ਸੀਗੇ, ਤਿੰਨ ਦੇ ਵਿੱਚੋਂ ਇੱਕ ਜ਼ਿਆਦਾ ਸੀਰੀਅਸ ਸੀਗਾ, ਉਹਦੇ ਬ੍ਰੇਨ ਹੈਮਰੇਜ ਹੋਇਆ ਸੀਗਾ ਤੇ ਬਸ ਉਹ ਸਕਲ ਕੰਪਲੀਟਲੀ ਵਿਜ਼ੀਬਲ ਹੋ ਗਿਆ ਸੀਗਾ, ਪੂਰਾ ਸਕਲ ਫ੍ਰੈਕਚਰ ਹੋ ਗਿਆ ਸੀਗਾ, ਤੇ ਉਹਨਾਂ ਨੂੰ ਅਸੀਂ ਰੈਫਰ ਕਰ ਦਿੱਤਾ ਹੈਗਾ ਫਰਦਰ ਹਾਇਰ ਸੈਂਟਰ। ਤੇ ਦੋ ਜਿਹੜੇ ਕੇਸ ਸੀਗੇ, ਉਹਦੇ ਵਿੱਚ ਇੱਕ ਤਾਂ ਫ੍ਰੈਕਚਰ ਸੀਗਾ, ਇੱਕ ਦੀ ਡੈਥ ਹੋ ਗਈ ਹੈ, ਉਹਨੂੰ ਆਪਾਂ ਇੱਥੇ ਮੋਰਚਰੀ 'ਚ ਰਖਾ ਲਿਆ। ਤੇ ਫਿਲਹਾਲ ਸਾਰੇ ਸਾਰੇ ਕੇਸ ਜਿਹੜੇ ਰੈਫਰਡ ਨੇ ਇਸ ਵੇਲੇ।
ਡਾਕਟਰ ਸਾਹਿਬ, ਜਿਹੜੀ ਡੈਥ ਹੋਈ ਉਹ ਲੇਡੀਜ਼?
ਉਹ lady on the spot death ਹੋ ਗਈ ਸੀ ਉਹਦੀ, ਤੇ ਫਿਲਹਾਲ ਬੋਡੀ ਅਸੀਂ ਮੋਰਚਰੀ 'ਚ ਰਖਾਈ ਹੋਈ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।